ਸਾਡੇ ਪ੍ਰਧਾਨ ਜੀ ਵੇਖੋ ਜਮਾਂ ਨਿਰਾਲੇ ਥਾਂ ਹੈ। ਔਰ ਕੇਂਦਰ ਸਰਕਾਰ ਨੇ ਵੀ, ਸੋ ਆਪ ਨੂੰ ਪਤਾ ਹੀ ਹੈ, ਨੌਕਰੀ ਮਿਲ ਜੂਗੀ। ਮੇਰੇ ਵੀਰੋ, ਪਾਣੀ ਦੇ ਨਾਲ ਜਿਹੜੇ ਛੋਟੇ ਡਰੇਨ ਆ, ਇਹਨਾਂ ਦੇ ਵਿੱਚੋਂ ਪਾਣੀ ਉਛਾਲ ਕੇ ਖੇਤ ਭਰ ਗਏ ਆ ਅਤੇ ਝੋਨਾ। ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਹ ਸਰਕਾਰ ਨੇ ਕੀਤਾ ਕੀ? ਇਹ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ। ਇਹ ਸਰਕਾਰਾਂ ਤੋਂ ਨਾ ਝਾਕ ਕਰੋ। ਲੋਕ ਏਕਤਾ ਜਿੰਦਾਬਾਦ।
ਸ਼ਹੀਦ ਆਕਾਸ਼ਦੀਪ ਅਮਰ ਰਹੇ! ਸ਼ਹੀਦ ਆਕਾਸ਼ਦੀਪ ਅਮਰ ਰਹੇ! ਸ਼ਹੀਦ ਆਕਾਸ਼ਦੀਪ ਨੂੰ ਸ਼ਹੀਦੀ ਦਾ ਦਰਜਾ ਦਿਓ। ਪੰਜਾਬੀ ਚੋਰਾਂ ਦੀ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ। ਸ਼ਹੀਦ ਆਕਾਸ਼ਦੀਪ ਅਮਰ ਰਹੇ!
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ
ਤੁਸੀਂ ਆਰਾਮ ਨਾਲ ਘਰਾਂ ਦੇ ਵਿੱਚ ਆਰਾਮ ਦੀ ਨੀਂਦ ਸੌਂਦੇ ਹੋ।
ਫੜੀ ਰੱਖੋ ਬਾਈ।
ਬੈਠਿਆਂ ਦੇ ਉੱਤੇ ਆ ਕੇ ਗੋਲਾ ਚੱਲ ਗਿਆ, ਉਹ ਮਰ ਗਏ, ਉਹਨਾਂ ਨੂੰ 5 ਲੱਖ ਰੁਪਈਆ। ਤੇ ਜਿਹੜੇ ਸ਼ਰਾਬ, ਜ਼ਹਿਰੀਲੀ ਸ਼ਰਾਬ, ਘਟੀਆ ਸ਼ਰਾਬ, ਕੀ ਇਹ ਮਜ਼ਾਕ ਨਹੀਂ? ਸੱਚਮੁੱਚ ਉਹ ਦਰਦ ਠੀਕ ਹੁੰਦਾ, ਉਹ ਸਹੀ ਐਕਸ਼ਨ ਹੁੰਦਾ, ਤਾਂ ਇੱਕ ਗੱਲ ਦਾ ਮੇਰਾ ਸਵਾਲ ਹੈ ਸਰਕਾਰ ਤੇ, ਦੋਨਾਂ ਸਰਕਾਰਾਂ ਤੇ, ਇੱਥੋਂ ਦੇ ਪ੍ਰਸ਼ਾਸਨ ਤੇ, ਕਿ ਖਾਈ ਫੇਮੇ ਕੇ ਪਿੰਡ ਪੈਂਦਾ ਫਿਰੋਜ਼ਪੁਰ ਦੇ ਵਿੱਚ, ਉੱਥੇ ਇੱਕ ਡਰੋਨ ਡਿੱਗਿਆ। ਮੰਨ ਲਿਆ ਪਾਕਿਸਤਾਨ ਦਾ ਡਰੋਨ ਆ, ਉਹ ਆ ਕੇ ਡਿੱਗ ਗਿਆ ਤੇ ਉੱਥੇ ਨੁਕਸਾਨ ਹੋ ਗਿਆ। ਉੱਥੋਂ ਦਾ ਪ੍ਰਸ਼ਾਸਨ ਸਾਡੀ ਸਰਕਾਰ ਦੇ ਦਿੱਤੇ ਹੋਏ, ਕੀਤੇ ਹੋਏ ਐਲਾਨ ਦੇ ਮੁਤਾਬਕ ਉਸ ਪਰਿਵਾਰ ਨੂੰ ਜਾਂ ਐਵੇਂ ਬੁੱਤਾ ਸਾਰਨ ਆਏ ਹੋ? ਕੀ ਖਿਆਲ ਹੈ? ਇਨਸਾਫ ਦਿਵਾਉਣ ਆਏ ਆ ਸੱਚੀਓ? ਤੇ ਫਿਰ ਮੈਨੂੰ ਐਂ ਦੱਸੋ, ਫਿਰ ਐ ਖੁੱਡਾਂ 'ਚ ਵੜ ਕੇ ਕਾਹਤੋਂ ਬੈਠੇ ਹੋ? ਚਾਰ ਕੌਸ ਦਰਖਤ ਦੇ ਥੱਲੇ ਬਹਿ ਗਏ, ਤਿੰਨ ਕੌਸ ਦਰਖਤ ਦੇ ਥੱਲੇ ਬਹਿ ਗਏ। ਓਏ ਭਲਿਓ ਲੋਕੋ, ਆਹ ਮਾਂ ਤਾਂ ਉਹਦੀ ਆ ਬੈਠੀ ਐ, ਆਹ ਮਾਂ ਆ ਬੈਠੀ ਐ ਤਪਦੀ ਸੜਕ ਦੇ ਉੱਤੇ, ਪਿਓ ਆ ਬੈਠਾ ਐ। ਸਾਡੇ ਕੋਲੋਂ ਬੈਠ ਨਹੀਂ ਹੁੰਦਾ ਯਾਰ।
ਇੱਕ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਬੈਠੋ ਸਾਰੇ ਜਾਣੇ। ਇਹ ਕੋਈ ਤਰੀਕਾ ਥੋੜੀ ਧਰਨਾ ਦੇਣ ਦਾ ਜਾਂ ਇਨਸਾਫ ਲੈਣ ਦਾ। ਇਸ ਤਰੀਕੇ ਨਾਲ ਕਿਵੇਂ ਇਨਸਾਫ ਲੈ ਦਾਂਗੇ ਅਸੀਂ? ਕੋਈ ਵੀ ਵੀਰ ਇੱਧਰ ਦਰਖਤਾਂ ਦੇ ਥੱਲੇ ਬੈਠਾ ਨਾ ਰਹੇ। ਦਰਖਤਾਂ ਦੇ ਥੱਲੇ ਬੈਠ ਕੇ ਤੁਸੀਂ ਇਹ ਕਹਿ ਰਹੇ ਹੋ ਵੀ ਅਸੀਂ ਤਾਂ ਇੱਕ ਗਏ ਸੀਗੇ, ਸਾਨੂੰ ਤਾਂ ਕਹਿਤਾ ਸੀ ਤਾਂ ਗਏ ਆ ਉੱਥੇ। ਆਪਾਂ ਅੱਜ ਇੱਥੇ ਕਿਉਂ ਆਏ ਆ? ਕੀ ਕਾਰਨ ਆ, ਕੀ ਲੋੜ ਪੈ ਗਈ ਆਪਾਂ ਨੂੰ ਇੱਥੇ ਆਉਣ ਦੀ? ਤੁਹਾਡੇ ਕੋਲੇ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਰਿਹਾ। ਸਰਕਾਰਾਂ ਨੇ ਜਿਹੜੇ ਕੋਈ ਸਾਡੇ ਰੁਜ਼ਗਾਰ ਦੇ ਮਾੜੇ ਮੋਟੇ ਸਾਧਨ ਸੀ, ਉਹ ਖੋਹਣ ਤੇ ਤੁਰੀਆਂ ਹੋਈਆਂ। ਜਿੰਨੇ ਵੀ ਅਦਾਰੇ ਸੀ, ਪਬਲਿਕ ਸੈਕਟਰ ਦੇ ਅਦਾਰੇ, ਸਾਰੇ ਦੇ ਸਾਰੇ ਪ੍ਰਾਈਵੇਟ ਕਰਨ ਵੱਲ ਤੁਰ ਪਈਆਂ ਸਰਕਾਰਾਂ। ਤੇ ਤੁਹਾਨੂੰ ਜਦੋਂ ਸਾਰੇ ਅਦਾਰੇ ਹੀ ਤੁਹਾਡੇ ਪ੍ਰਾਈਵੇਟ ਕਰਤੇ ਤੇ ਤੁਹਾਨੂੰ ਨੌਕਰੀਆਂ ਮਿਲਣੀਆਂ ਕਿੱਥੋਂ ਆ? ਤੁਸੀਂ ਦੇਖ ਰਹੇ ਹੋ, ਆਊਟਸੋਰਸਿੰਗ ਦੇ ਰਾਹੀਂ ਤੁਹਾਡੇ ਹੀ ਜਵਾਕਾਂ ਤੋਂ, ਬੱਚੇ ਤੁਹਾਡੇ ਹੀ ਹੈ, ਕੰਮ ਉਹੀ ਕਰਵਾਇਆ ਜਾ ਰਿਹਾ ਹੈ, ਲੇਕਿਨ ਉਹਦੇ ਵਿੱਚ ਕੰਪਨੀ ਵਾੜਤੀ, ਪੈਸੇ ਕੰਪਨੀ ਵਾਲੇ ਐਵੇਂ ਕਮਾ ਕੇ ਲੈ ਜਾਂਦੇ ਆ, ਜਵਾਕ ਸਾਡੇ ਖਪੀ ਜਾਂਦੇ ਆ, ਸਾਰੀ ਦਿਹਾੜੀ ਉੱਥੇ ਕੰਮ ਸਾਡੇ ਕਰੀ ਜਾਂਦੇ ਆ। ਔਰ ਉਸ ਬੇਰੁਜ਼ਗਾਰੀ ਦੇ ਝੰਬੇ ਹੋਏ ਸਾਡੇ ਲੋਕ, ਸਾਡੇ ਬੱਚੇ, ਇੱਕੋ ਹੀ ਸਾਡੇ ਕੋਲੇ ਥਾਂ ਸੀ, ਉਹ ਸੀ ਅਸੀਂ ਮਿਲਟਰੀ ਚਲੇ ਜਾਂਦੇ ਸੀ। ਨਹੀਂ ਕਿਤੇ ਕੋਈ ਸੁਣਦਾ ਸੀ, ਨਹੀਂ ਕਿਤੇ ਕੋਈ ਸਾਡੀ ਬਾਤ ਪੁੱਛਦਾ ਸੀ, ਨਹੀਂ।
ਸ਼ਹੀਦ ਆਕਾਸ਼ਦੀਪ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸ਼ਹੀਦ ਆਕਾਸ਼ਦੀਪ ਅਮਰ ਰਹੇ! ਅਮਰ ਰਹੇ, ਅਮਰ ਰਹੇ! ਅਗਨੀਪਥ ਯੋਜਨਾ ਤਹਿਤ ਸ਼ਹੀਦ ਹੋਇਆ ਆਕਾਸ਼ਦੀਪ ਅਮਰ ਰਹੇ! ਸ਼ਹੀਦੀ ਦਾ ਦਰਜਾ ਦਿਓ! ਸ਼ਹੀਦ ਆਕਾਸ਼ਦੀਪ ਨੂੰ ਸ਼ਹੀਦੀ ਦਾ ਸਰਕਾਰ ਦਰਜਾ ਦੇਵੇ। ਆਪਣੇ ਕੀਤੇ ਹੋਏ ਐਲਾਨ ਨੂੰ ਸਰਕਾਰ ਅਮਲ ਚ ਲਿਆਵੇ। ਬਾਰਡਰਾਂ ਤੇ ਸ਼ਹੀਦ ਹੋ ਚੁੱਕੇ ਸਾਡੇ ਨੌਜਵਾਨ ਆਕਾਸ਼ਦੀਪ ਨੂੰ ਸ਼ਹੀਦੀ ਦਾ ਦਰਜਾ ਦਿਓ। ਦੇਸ਼ ਦੀ ਖਾਤਰ ਸ਼ਹੀਦ ਹੋ ਚੁੱਕੇ ਨੌਜਵਾਨ ਆਕਾਸ਼ਦੀਪ ਨੂੰ ਸ਼ਹੀਦੀ ਦਾ ਦਰਜਾ ਦਿਓ।
ਸੋ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ, ਮਾਰਚ ਨੂੰ ਥੋੜਾ ਜਿਹਾ ਲੰਮਾ ਕਰ ਦਿਓ, ਬਾਹਲਾ ਸੜਕ ਨਾ ਰੋਕੋ, ਮਾਰਚ ਨੂੰ ਲੰਮਾ ਰੱਖੋ ਤਾਂ ਕਿ ਆਪਣਾ ਪੂਰੇ ਫਰੀਦਕੋਟ ਜ਼ਿਲ੍ਹੇ ਦੇ ਸ਼ਹਿਰ, ਹਰ ਕਸਬੇ ਤੱਕ, ਹਰ ਪੰਜਾਬ ਤੱਕ ਸਾਡੀ ਗੱਲ ਜਾਵੇ ਕਿ ਜਿਹੜਾ ਸਾਡਾ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਚਹਿਲ ਤੋਂ ਸਾਡਾ ਨੌਜਵਾਨ ਸ਼ਹੀਦ ਆਕਾਸ਼ਦੀਪ, 21 ਸਾਲਾਂ ਨੌਜਵਾਨ ਸਾਡਾ ਸ਼ਹੀਦ ਹੋ ਚੁੱਕਿਆ।
ਜੋ ਅਗਨੀਵੀਰ ਯੋਜਨਾ ਤਹਿਤ ਸਾਡਾ ਨੌਜਵਾਨ ਫੌਜ ਦੇ ਵਿੱਚ ਭਰਤੀ ਹੋਇਆ ਸੀ, ਤਾਂ ਸਰਕਾਰ ਤੋਂ ਅਸੀਂ ਇਨਸਾਫ ਮੰਗ ਰਹੇ ਹਾਂ ਕਿ ਸਾਡੇ ਉਸ ਨੌਜਵਾਨ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਔਰ ਸਾਡੇ ਉਸ ਸ਼ਹੀਦ ਦੇ, ਜਿਹਨੇ ਨੌਜਵਾਨ ਨੇ ਬੁਢੇਪੇ ਦੇ ਵਿੱਚ ਮਾਤਾ ਪਿਤਾ ਦਾ ਆਪਣਾ ਜਿਹੜਾ ਸਹਾਰਾ ਬਣਨਾ ਸੀ, ਤਾਂ ਉਹਨਾਂ ਦੇ ਪਰਿਵਾਰ ਨੂੰ, ਕਿਉਂਕਿ ਉਹ ਨੌਜਵਾਨ ਸਾਡੇ ਦੇਸ਼ ਲਈ ਸ਼ਹੀਦ ਹੋਇਆ, ਤਾਂ ਉਹਨਾਂ ਨੂੰ ਜਿੰਨੀ ਵੀ ਮਦਦ ਹੋ ਸਕਦੀ ਹੈ, ਉਹਨਾਂ ਦੇ ਇੱਕ ਛੋਟੇ ਭਾਈ ਨੂੰ ਬਣਦੀ ਸਰਕਾਰੀ ਨੌਕਰੀ ਦਿਵਾਉਣ ਦੀ ਜਿਹੜੀ ਆਪਣੀ ਮੰਗ ਹੈ, ਇਸ ਲਈ ਆਪਾਂ ਮਾਰਚ ਕਰ ਰਹੇ ਹਾਂ। ਸਾਰੇ ਵੀਰਾਂ ਨੂੰ ਬੇਨਤੀ ਹੈ, ਮਾਰਚ ਨੂੰ ਬੜਾ ਆਰਾਮਦਾਇਕ ਆਪਾਂ ਮਾਰਚ ਕਰਕੇ ਆਪਣੇ ਜ਼ਿਲ੍ਹਾ ਫਰੀਦਕੋਟ ਦੇ ਜਿਹੜੀ ਆਪਾਂ ਚੇਤਾਵਨੀ ਦੇਣੀ ਹੈ।
ਹਾਂਜੀ ਸਰ, ਅੱਜ ਪ੍ਰੋਟੈਸਟ ਕੀਤਾ ਗਿਆ ਸ਼ਹੀਦ ਨੂੰ ਸ਼ਹੀਦੀ ਦਾ ਦਰਜਾ ਦੇਣ ਵਾਸਤੇ, ਕੀ ਕਹਿਣਾ?
ਦੇਖੋ, ਸਭ ਤੋਂ ਪਹਿਲਾਂ ਤਾਂ ਬੜੀ ਦਰਦਨਾਕ ਗੱਲ ਇਹ ਹੈ ਕਿ ਕਿਸਾਨ ਯੂਨੀਅਨਾਂ ਨੂੰ ਕਿਸਾਨਾਂ ਦੀਆਂ ਮੰਗਾਂ, ਸਾਡੇ ਮਸਲੇ, ਸਾਡੇ ਮੁੱਦਿਆਂ ਤੇ ਪ੍ਰੋਟੈਸਟ ਕਰਨਾ ਪਵੇ ਤਾਂ ਮੈਨੂੰ ਲੱਗਦਾ ਹੋਰ ਗੱਲ ਹੈ। ਇਹ ਕਿੱਡੀ ਦੁਖਦਾਈ ਗੱਲ ਹੈ ਕਿ ਸਾਨੂੰ ਪ੍ਰੋਟੈਸਟ ਇਸ ਲਈ ਕਰਨਾ ਪੈ ਰਿਹਾ ਹੈ ਕਿ ਜੀ ਇਸ ਨੌਜਵਾਨ ਨੇ, ਜਿਹਨਾਂ ਬੱਚਿਆਂ ਨੇ ਦੇਸ਼ ਦੀ ਪ੍ਰਭੂਸੱਤਾ ਨੂੰ ਕਾਇਮ ਰੱਖਣ ਦੇ ਲਈ ਆਪਣੇ ਪ੍ਰਾਣ ਤਿਆਗ ਦਿੱਤੇ ਜਾਣ, ਸਰਹੱਦਾਂ ਤੇ ਗੋਲੀਆਂ ਖਾ ਕੇ ਸ਼ਹੀਦ ਹੋ ਜਾਣ ਔਰ ਉਹਨਾਂ ਦੇ ਮਾਪੇ ਦਰ ਦਰ ਤੇ ਤੜਫਦੇ ਫਿਰਦੇ ਨੇ, ਕੁਰਲਾਉਂਦੇ ਫਿਰਦੇ ਨੇ, ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਆ ਔਰ ਉਹਨਾਂ ਨੂੰ ਇਹ ਕਹਿਣਾ ਪੈ ਰਿਹਾ ਹੋਵੇ ਕਿ ਇਹਨੂੰ ਸ਼ਹੀਦ ਦਾ ਦਰਜਾ ਦੇ ਦਿਓ। ਕਿੱਡੀ ਮਾੜੀ ਗੱਲ ਹੈ ਤੇ ਕਿੱਡੀ ਮੰਦਭਾਗੀ ਗੱਲ ਹੈ, ਸ਼ਰਮ ਦੀ ਗੱਲ ਹੈ ਸਾਡੀ ਸਰਕਾਰ ਵਾਸਤੇ। ਸਰਕਾਰ ਨੂੰ ਚਾਹੀਦਾ ਸੀ, ਇਹ ਸਾਡੇ ਇੱਥੋਂ ਤੱਕ ਗੱਲ ਆਉਣ ਨਹੀਂ ਦੇਣੀ ਚਾਹੀਦੀ ਸੀ। ਬੱਚਾ ਸ਼ਹੀਦ ਹੋ ਗਿਆ ਸੀ, ਮਾਪਿਆਂ ਦੇ ਸਿਰ ਤੇ ਹੱਥ ਸਰਕਾਰ ਦਾ ਇਹੀ ਬਣਦਾ ਸੀ ਕਿ ਉਹਨਾਂ ਦੀਆਂ ਅੱਖਾਂ ਪੂੰਝਣ ਦੇ ਲਈ ਉਸੇ ਦਿਨ ਇਹ ਐਲਾਨ ਕਰਦੇ ਕਿ ਪੰਜਾਬ ਸਰਕਾਰ ਇਹਨੂੰ ਸ਼ਹੀਦ ਮੰਨਦੀ ਹੈ ਤੇ ਸ਼ਹੀਦ ਦਾ ਦਰਜਾ ਦਿੰਦੀ ਹੈ। ਨਾਲ ਮਾਪਿਆਂ ਨੇ ਕਿਵੇਂ ਆਪਦਾ ਜੀਵਨ ਜਿਉਣਾ ਹੈ, ਉਹਦੇ ਲਈ ਬਣਦੀ ਇਹਨਾਂ ਦੀ ਆਰਥਿਕ ਸਹਾਇਤਾ ਤੇ ਜਿਹੜਾ ਇਹਨਾਂ ਦਾ ਭਾਈ ਮਾਯੂਸ ਹੋ ਗਿਆ, ਜਿਹੜਾ ਫੌਜ ਦੇ ਵਿੱਚ ਜਾਣਾ ਚਾਹੁੰਦਾ ਸੀ, ਮਾਂ ਨੇ ਮੱਥ ਲਿਆ ਕਿ ਮੇਰਾ ਇੱਕ ਭਾਵੇਂ ਸ਼ਹੀਦ ਹੋ ਗਿਆ, ਮੈਂ ਦੂਜਾ ਵੀ ਘੱਲਾਂਗੀ। ਕਿੱਡੇ ਵੱਡਾ ਜਿਗਰਾ ਮਾਂ ਦਾ। ਲੇਕਿਨ ਪਿੱਛੇ ਕਿਉਂ ਹਟ ਗਈ? ਉਹ ਕਹਿੰਦੀ ਜਦੋਂ ਸ਼ਹੀਦ ਦਾ ਦਰਜਾ ਹੀ ਨਹੀਂ ਦੇਣਾ ਤੇ ਮੈਂ ਮਰਵਾ ਕੇ ਕੀ ਕਰਨੇ ਆ। ਇਹਦਾ ਤੁਸੀਂ ਜਜ਼ਬਾ ਦੇਖੋ ਮਾਂ ਦਾ ਕਿੱਡਾ ਵੱਡਾ ਹੈ। ਤੇ ਸਰਕਾਰ ਇਹ ਕਰਤੂਤ ਕਰਕੇ ਸਾਡੀਆਂ ਸਾਰੀਆਂ ਮਾਵਾਂ ਦਾ ਜਿਹੜਾ ਦਿਲ ਨੂੰ ਵਲੂੰਧਰਨ ਦਾ ਕੰਮ ਕਰ ਰਹੀ ਹੈ। ਸਾਡੇ ਇਸ ਨੌਜਵਾਨ ਨੂੰ, ਸਾਡੇ ਇਸ ਬੱਚੇ ਨੂੰ ਸ਼ਹੀਦ ਦਾ ਦਰਜਾ ਦੇਵੇ ਸਰਕਾਰ। ਮਾਪਿਆਂ ਦਾ ਜੀਵਨ ਨਿਰਵਾਹ ਕਿਵੇਂ ਹੋਣਾ, ਉਹਨਾਂ ਦੀ ਆਰਥਿਕ ਮਦਦ ਔਰ ਉਹਦੇ ਭਰਾ ਨੂੰ ਸਰਕਾਰੀ ਨੌਕਰੀ ਦੇਣ ਦੀ ਗੱਲ ਜਿਹੜੀ ਅੱਜ ਅਸੀਂ ਮੋਟੀ-ਮੋਟੀ ਗੱਲ ਕਰਦੇ ਹਾਂ। ਬਾਕੀ ਅੱਗੇ ਅਸੀਂ ਦੁਬਾਰਾ 7 ਤਰੀਕ ਤੋਂ ਬਾਅਦ, ਕਿਉਂਕਿ 7 ਅਗਸਤ ਨੂੰ ਸਾਡੀ ਐਸਕੇਐਮ ਨਾਨ ਪੋਲੀਟੀਕਲ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਵਿਸ਼ੇਸ਼ ਤੌਰ ਤੇ ਪੂਰੀ ਤਾਕਤ ਦੇ ਨਾਲ ਲੈਂਡ ਪੂਲਿੰਗ ਦੇ ਖਿਲਾਫ ਜੋਧਾਂ ਪਿੰਡ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਉੱਥੋਂ ਆਵਾਂਗੇ, ਐਸਕੇਐਮ ਨਾਲ ਮੀਟਿੰਗ ਹੋਏਗੀ। ਅੱਜ ਜਦੋਂ ਸਾਨੂੰ ਡੀਸੀ ਸਾਹਿਬ ਜਦੋਂ ਮੰਗ ਪੱਤਰ ਦੇਵਾਂਗੇ, ਦੇਖਦੇ ਆ ਕੀ ਗੱਲ ਕਰਦੇ ਨੇ, ਕੀ ਭਰੋਸਾ ਦਿੰਦੇ ਆ। ਉਸ ਤੋਂ ਬਾਅਦ ਫਿਰ ਜਿਹੋ ਜਿਹਾ ਰਵੱਈਆ ਰਿਹਾ, ਅਗਲਾ ਪ੍ਰੋਗਰਾਮ ਉਹਦੇ ਤੋਂ
ਇਹਦੇ ਵਿੱਚ ਵੇਖਿਆ ਗਿਆ ਕਿ ਸਰਕਾਰ ਜਦੋਂ ਭਰਤੀ ਕਰਦੀ, ਉਹਦੇ ਵਿੱਚ ਇਹ ਚੀਜ਼ ਤਰਜੀਹ ਨਹੀਂ ਦਿੱਤੀ ਜਾਂਦੀ ਕਿ ਇਹਨੂੰ ਸ਼ਹੀਦ ਦਿੱਤਾ ਜਾਵੇ। ਕੀ ਲੱਗਦਾ ਨਹੀਂ ਕਿ ਇਹ ਪਾਲਿਸੀ ਨੂੰ ਵੀ ਰੱਦ ਕਰਨਾ ਚਾਹੀਦਾ ਜੋ ਜਵਾਨੀ ਪੰਜਾਬ ਦੀ ਇਸ ਤਰ੍ਹਾਂ
ਨਹੀਂ, ਅਸੀਂ ਤਾਂ ਇਹ ਪਾਲਿਸੀ ਤੇ ਜੇ ਗੱਲ ਕਰੀਏ ਤਾਂ ਬੜਾ ਗੰਭੀਰ ਸਿੱਟੇ ਨਿਕਲਣਗੇ ਅਗਰ ਇਹ ਪਾਲਿਸੀ ਰਹੀ ਤਾਂ। 4 ਸਾਲ ਬਾਅਦ ਬੱਚੇ ਰਿਟਾਇਰ ਹੋ ਰਹੇ ਨੇ, ਨਿਕਲ ਜਾਂਦੇ ਨੇ। ਨਵਿਆਂ ਦੀ ਪਰਸੈਂਟੇਜ ਓਨੀ ਆ ਨਹੀਂ ਰਹੀ ਜਿੰਨੇ ਉਹਦੇ ਵਿੱਚ ਰਹਿਣੇ ਚਾਹੀਦੇ ਆ ਫੌਜ ਨੂੰ ਮਜ਼ਬੂਤ ਰੱਖਣ ਲਈ, ਜਿੰਨੀ ਗਿਣਤੀ ਦੇ ਵਿੱਚ ਰਿਟਾਇਰਮੈਂਟ ਹੋ ਰਹੀ ਹੈ। ਔਰ ਅਸੀਂ ਇੱਕ ਅੰਕੜਾ ਕੱਢਿਆ ਸੀ ਕਿ ਅਗਰ 15 ਕੁ ਸਾਲ ਸਰਕਾਰ ਦਾ ਇਹੀ ਰਵੱਈਆ ਰਿਹਾ ਤਾਂ 15 ਸਾਲਾਂ ਦੇ ਵਿੱਚ ਵਿੱਚ ਸਾਡੀ ਸੈਨਾ ਹੀ ਅੱਧੀ ਰਹਿ ਜੂਗੀ। ਤਾਂ ਜੇ ਅੱਧੀ ਰਹੂਗੀ ਤਾਂ ਇਹਦਾ ਮਤਲਬ ਬਾਹਰਲੇ ਮੁਲਕਾਂ ਤੋਂ ਸਰਹੱਦਾਂ ਤੇ ਰਾਖੀ ਕਰਨ ਦੇ ਲਈ ਸਾਨੂੰ ਸਾਡੇ ਨੌਜਵਾਨਾਂ ਦੀ ਘਾਟ ਮਹਿਸੂਸ ਹੋਏਗੀ।
ਪ੍ਰਧਾਨ ਜੀ, ਅੱਜ ਡੀਸੀ ਦਫ਼ਤਰ ਬੈਠੇ ਹੋ, ਜੇ ਨਾ ਸੁਣਵਾਈ ਹੁੰਦੀ ਤਾਂ ਅਗਲਾ ਸਟੈਪ ਤੁਹਾਡਾ ਯੂਨੀਅਨ ਵੱਲੋਂ ਕੀ ਹੋਏਗਾ?
ਅਗਲਾ ਮੈਂ ਤੁਹਾਨੂੰ ਪਹਿਲਾਂ ਗੱਲ ਕਰੀ ਆ ਕਿ ਅਸੀਂ ਮੀਟਿੰਗ 7 ਤਰੀਕ ਤੋਂ ਬਾਅਦ ਮੀਟਿੰਗ ਕਰਾਂਗੇ। ਸਰਕਾਰ ਦਾ ਅੱਜ ਰਵੱਈਆ ਜਾਣਾਂਗੇ, ਕਿਹੋ ਜਿਹਾ ਰਵੱਈਆ, ਕੀ ਗੱਲ ਆਉਂਦੀ ਹੈ, ਉਹਦੇ ਤੇ ਫਿਰ ਅਗਲਾ ਪ੍ਰੋਗਰਾਮ ਦੇਵਾਂਗੇ।
ਭੈਣ ਜੀ, ਅੱਜ ਫਿਰ ਬੈਠਣ ਨੂੰ ਮਜਬੂਰ ਹੋ ਗਏ, ਕਿਸ ਤਰ੍ਹਾਂ?
ਦੇਖੋ ਜੀ, ਮੈਂ ਤਾਂ ਇੱਕ ਝੋਲੀ ਕਰਕੇ ਆਪਦੇ ਪੁੱਤ ਲਈ ਇਨਸਾਫ ਮੰਗ ਰਹੀ ਹਾਂ ਕਿ ਮੇਰੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਦੇਖੋ, ਮੇਰਾ ਪੁੱਤ ਬਾਰਡਰ ਤੇ ਸ਼ਹੀਦ ਹੋਇਆ, ਉਹਨੇ ਕੋਈ ਨਸ਼ਾ ਕਰਕੇ ਤਾਂ ਨਹੀਂ ਨਾ ਆਪਦੀ ਜਾਨ ਗਵਾਈ। ਆ ਦੇਸ਼ ਦੀ ਖਾਤਰ ਮੇਰਾ ਪੁੱਤ ਸ਼ਹੀਦ ਹੋਇਆ। ਇਹ ਸਰਕਾਰ ਉਹਨੂੰ ਸ਼ਹੀਦ ਦਾ ਦਰਜਾ ਦੇਵੇ, ਮੇਰੇ ਪੁੱਤ ਦਾ ਮਾਨ ਸਨਮਾਨ ਨਾ ਰੋਲੇ। ਮੈਨੂੰ ਰੁਲਣ ਨਹੀਂ, ਜੇ ਸ਼ਹੀਦਾਂ ਦੇ ਪਰਿਵਾਰ ਹੀ ਰੁਲ ਗਏ ਸੜਕਾਂ ਤੇ, ਤਾਂ ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ, ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ। ਮੈਂ ਇਹ ਕਹਿੰਨੀ ਆ ਕਿ ਇਹ ਅਗਨੀਵੀਰ ਆ ਜਿਹੜੀ ਸਕੀਮ, ਇਹਨੂੰ ਜਾਂ ਤਾਂ ਪੱਕੀ ਕੀਤਾ ਜਾਵੇ ਤੇ ਜਾਂ ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਅਸੀਂ ਵਿਲਕਦੇ ਹਾਂ, ਹੋਰ ਕੋਈ ਮਾਂ ਨਾ ਵਿਲਕੇ ਮੇਰੇ ਵਾਂਗੂ। ਮੇਰਾ 20 ਸਾਲ ਦਾ ਪੁੱਤ ਚਲਾ ਗਿਆ, ਪਰ ਮੈਂ ਦਰ ਦਰ ਤੇ ਭਟਕਦੀ ਹਾਂ ਇਨਸਾਫ ਦੀ ਖਾਤਰ। ਪਰ ਮੈਂ ਇਨਸਾਫ ਆਪਦੇ ਪੁੱਤ ਦਾ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਮੈਂ ਐਵੇਂ ਦਰ ਦਰ ਹੀ ਭਟਕਦੀ ਰਹੂੰਗੀ। ਜਦੋਂ ਮੈਨੂੰ ਇਨਸਾਫ ਮਿਲ ਗਿਆ, ਮੈਨੂੰ ਉਦੋਂ ਚੈਨ ਆਉਂਦਾ।
2 ਮਹੀਨੇ ਤੋਂ ਉੱਤੇ ਸਮਾਂ ਹੋ ਚੁੱਕਿਆ।
ਹਾਂਜੀ। ਹਾਂਜੀ।
ਤੇ ਕੀ ਆਂਦੇ ਅਧਿਕਾਰੀ ਉੱਥੋਂ ਦੀ ਗੱਲ?
ਕੁਛ ਨਹੀਂ ਜੀ, ਕੁਛ ਨਹੀਂ।
ਕੋਈ ਆਰਮੀ ਨਾਲ ਗੱਲ ਹੋਈ?
ਆਰਮੀ ਦੇ ਕੋਲ ਅਸੀਂ ਜਾ ਕੇ ਆਏ ਜੀ ਸ੍ਰੀਨਗਰ, ਖੁਦ ਸਮਾਨ ਲੈ ਕੇ ਆਈ ਪੁੱਤ ਦਾ, ਜਗ੍ਹਾ ਵੇਖ ਕੇ ਆਈ ਆ, ਥਾਵਾਂ ਦੇਖ ਕੇ ਆਈ, ਸਭ ਕੁਝ ਦੇਖ ਕੇ ਆਈ ਪੁੱਤ ਦਾ, ਪਰ ਮੇਰੇ ਪੁੱਤ ਨੂੰ ਰੋਲਿਆ ਜਾ ਰਿਹਾ, ਕੋਈ ਇਨਸਾਫ ਨਹੀਂ ਦੇ ਰਹੇ ਜੀ।
ਪਿਛਲੇ ਸਮੇਂ ਦੇ ਵਿੱਚ ਦੋ ਵਾਰੀ ਮੁੱਖ ਮੰਤਰੀ ਸਾਹਿਬ ਨੂੰ ਮਿਲ ਗਏ?
ਹਾਂਜੀ।
ਸਮਾਂ ਮਿਲਿਆ ਉਹਨਾਂ ਨੂੰ?
ਨਹੀਂ ਜੀ, ਨਹੀਂ ਮਿਲੇ ਨਹੀਂ ਜੀ, ਨਹੀਂ ਮਿਲੇ। ਹਾਂਜੀ, ਅਸਥੀਆਂ ਘਰੇ ਹੀ ਆ ਜੀ, ਓਨਾ ਚਿਰ ਅਸਥੀਆਂ ਨਹੀਂ ਜਲ ਪ੍ਰਵਾਹ ਕਰਦੇ।
ਅੱਜ ਕਿਸਾਨ ਯੂਨੀਅਨ ਦਾ ਵੀ ਸਾਥ ਮਿਲ ਗਿਆ।
ਬਹੁਤ ਵੱਡਾ ਜੀ, ਬਹੁਤ ਵੱਡਾ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਮੇਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਇੰਨੀ ਤਪਦੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ। ਤੇ ਬਾਕੀ ਮੈਂ ਮੀਡੀਆ ਦਾ ਵੀ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਖਬਰ ਪਹੁੰਚਾਉਂਦੇ ਹੋ, ਤੁਸੀਂ ਸਾਡਾ ਸਹਿਯੋਗ ਦਿੰਦੇ ਹੋ। ਪਰ ਮੈਂ ਓਨਾ ਚਿਰ ਭਟਕੂੰ ਜਿੰਨਾ ਚਿਰ ਮੇਰੇ ਪੁੱਤ ਨੂੰ, ਜਿੰਨਾ ਚਿਰ ਮੇਰੇ ਪੁੱਤ ਨੂੰ ਇਨਸਾਫ ਨਹੀਂ ਮਿਲਦਾ।
ਪ੍ਰਧਾਨ ਜੀ ਨੂੰ ਆਪਾਂ ਬੇਨਤੀ ਕਰਦੇ ਕਿਉਂਕਿ ਉਹ ਪੈਦਲ ਚੱਲ ਨਹੀਂ ਸਕਦੇ, ਆਪਣੀ ਗੱਡੀ ਦੇ ਵਿੱਚ ਬੈਠ ਜਾਣਗੇ
ਪਰ ਮੇਰੀ
ਦੋ ਸ਼ਬਦਾਂ ਦੀ ਸਰਕਾਰ।
ਤੇ ਜਿਹੜੇ ਬਾਈਕਾਂ ਵਾਲੇ ਵੀਰ ਆ, ਉਹ ਕੋਈ ਦੋ ਇੱਧਰਲੇ ਇੱਕ ਨੌਜਵਾਨ ਅੱਗੇ ਗੱਡੀ ਦੇ ਚੱਲਣ ਤੇ ਦੂਸਰੇ ਪਿੱਛੇ ਪਾਸੇ ਤੁਰੇ ਆਉਣ।
ਝੋਲੀ, ਮੈਂ ਆ ਝੋਲੀ ਅੱਡ ਕੇ, ਝੋਲੀ ਅੱਡ ਕੇ ਪੁੱਤ ਦਾ ਇਨਸਾਫ ਮੰਗਦੀ ਹਾਂ। ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਇਨਸਾਫ ਦਿਓ।
ਸੋ ਬੇਨਤੀ ਹੈ, ਗੱਡੀ ਅੱਗੇ ਲੱਗੂਗੀ।